ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੀ ਤਹਿਸੀਲ ਸਾਦੁਲ ਸ਼ਹਿਰ ਦੇ ਪਿੰਡ ਸੁੰਦਰਪੁਰਾ ਦੇ ਵਿੱਚ। ਪਿੰਡ ਸੁੰਦਰਪੁਰਾ ਦੇ ਵਿੱਚ ਦੋਸਤੋ ਤੁਹਾਨੂੰ ਅੱਜ ਇੱਕ ਉੱਨੀ ਸੌ ਪਝੱਤਰ ਵੇਲੇ ਦਾ ਬਣਿਆ ਹੋਇਆ ਘਰ ਦਿਖਾ ਰਹੇ ਹਾਂ। ਇਹ ਘਰ ਦਾ ਬਾਹਰਲੇ ਪਾਸਿਓਂ ਦਰਵਾਜ਼ਾ ਤੇ ਉਸ ਦੇ ਬਿਲਕੁਲ ਨਾਲ ਬਣੀ ਹੋਈ ਬੈਠਕ। ਪਹਿਲਾਂ ਘਰਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਹੁੰਦਾ ਸੀ ਕਿ ਇੱਕ ਪਾਸੇ ਦਰਵਾਜ਼ਾ ਤੇ ਇੱਕ ਪਾਸੇ ਬੈਠਕ। ਬੈਠਕ ਬਣਾਈ ਜਾਂਦੀ ਸੀ ਕਿ ਬਾਹਰੋਂ ਕੋਈ ਆਇਆ ਗਿਆ ਤਾਂ ਉਸ ਨੂੰ ਬੈਠਕ ਦੇ ਵਿੱਚ ਬਿਠਾਇਆ ਜਾਂਦਾ ਸੀ। ਸਰਦਾਰ ਚੰਨਣ ਸਿੰਘ ਜੀ ਮਾਨ, ਉਹਨਾਂ ਨੇ ਇਹ ਘਰ ਉੱਨੀ ਸੌ ਪਝੱਤਰ ਦੇ ਵਿੱਚ ਬਣਾਇਆ। ਇਹ ਬਿਲਕੁਲ ਨਾਲ ਇਸ ਦੇ ਬੈਠਕ ਬਣੀ ਹੋਈ ਆ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਦਰਵਾਜ਼ਾ ਤੇ ਦਰਵਾਜ਼ੇ ਦੇ ਨਾਲ ਬੈਠਕ ਲਾਜ਼ਮੀ ਹੁੰਦੀ ਸੀ ਘਰਾਂ ਦੇ ਵਿੱਚ। ਇਹ ਤੁਹਾਨੂੰ ਅੱਜ ਸਾਰਾ ਘਰ ਦਿਖਾਵਾਂਗੇ। ਦੋਸਤੋ, ਪੁਰਾਣੇ ਇਸ ਘਰ ਦੇ ਤਖਤੇ ਨੇ, ਪੁਰਾਣੀਆਂ ਛੱਤਾਂ ਨੇ, ਜਿਸ ਤਰ੍ਹਾਂ ਪਹਿਲਾਂ ਟਾਇਲ ਬੱਤੇ ਦੀ ਛੱਤ ਹੁੰਦੀ ਸੀ। ਤੇ ਇਹ ਜਿਹੜੇ ਦਰਵਾਜ਼ੇ ਸੀ, ਇਹ ਸਵਾਗਤੀ ਦਰਵਾਜ਼ੇ ਵੀ ਸੀ ਤੇ ਇੱਥੇ ਸਮਾਨ ਵਗੈਰਾ ਜਿਹੜਾ ਰੱਖਣ ਦੇ ਵਾਸਤੇ ਵੀ ਇਹਨਾਂ ਨੂੰ ਵਰਤਿਆ ਜਾਂਦਾ ਸੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਲੋਕਾਂ ਨੇ ਦਰਵਾਜ਼ੇ ਢਾਹ ਦਿੱਤੇ ਤੇ ਹੁਣ ਬਹੁਤ ਸਾਰੇ ਪਿੰਡਾਂ ਦੇ ਵਿੱਚ ਦੁਬਾਰਾ ਫਿਰ ਇਹਨਾਂ ਦਾ ਟ੍ਰੈਂਡ ਆ ਰਿਹਾ। ਕੁਝ ਪਿੰਡਾਂ ਨੇ ਅੱਜ ਵੀ ਸਾਂਭੇ ਹੋਏ ਨੇ। ਇਹ ਜਿਹੜਾ ਸਰਦਾਰ ਚੰਨਣ ਸਿੰਘ ਜੀ ਮਾਨ, ਉਹਨਾਂ ਨੇ ਜਿਹੜਾ ਘਰ ਬਣਾਇਆ ਸੀ ਉਹ ਤੁਹਾਨੂੰ ਦਿਖਾ ਰਹੇ ਹਾਂ। ਉੱਪਰ ਚੁਬਾਰਾ ਇਸ ਦੇ ਬਣਿਆ ਹੋਇਆ, ਥੱਲੇ ਖੁੱਲ੍ਹਾ ਡੁੱਲ੍ਹਾ ਇਸ ਘਰ ਦਾ ਵਿਹੜਾ, ਪਿਛਲੇ ਪਾਸੇ ਕਮਰੇ ਤੇ ਅੱਗੇ ਇਸ ਦੇ ਜਿਹੜਾ ਬਰਾਂਡਾ ਬਣਿਆ ਹੋਇਆ। ਪਹਿਲਾਂ ਇਸੇ ਤਰੀਕੇ ਦੇ ਨਾਲ ਹੀ ਘਰ ਬਣਦੇ ਸੀ, ਪਿੱਛੇ ਇੱਕ ਲਾਈਨ ਦੇ ਵਿੱਚ ਕਮਰੇ ਹੁੰਦੇ ਸੀ, ਅੱਗੇ ਬਰਾਂਡੇ ਬਣਾਏ ਜਾਂਦੇ ਸੀ ਤੇ ਬਰਾਬਰ ਇਹਨਾਂ ਨੂੰ ਸਟੋਰ ਵਗੈਰਾ ਕਹਿ ਦਿੰਦੇ ਸੀ ਸਮਾਨ ਵਗੈਰਾ ਰੱਖਣ ਦੇ ਵਾਸਤੇ। ਹੁਣ ਤਾਂ ਜਿਹੜੇ ਘਰ ਬਣਦੇ ਉਹ ਚਾਰ ਚੁਫੇਰਿਓਂ ਬੰਦ ਕੋਠੀ ਟਾਈਪ ਬਣਦੇ ਆ, ਪਰ ਇਹ ਖੁੱਲ੍ਹੇ ਡੁੱਲੇ ਵਿਹੜਿਆਂ ਵਾਲੇ ਉਹੀ ਘਰ ਨੇ ਜਦੋਂ ਇੱਕ ਘਰ ਦੇ ਵਿੱਚ ਕਾਫੀ ਸਾਰਾ ਜਿਹੜਾ ਪਰਿਵਾਰ ਇਕੱਠਾ ਹੱਸਦਾ ਵੱਸਦਾ ਰਹਿੰਦਾ ਸੀ ਤੇ ਲੋਕ ਵਿਹੜੇ ਦੇ ਵਿੱਚ ਮੰਜੀਆਂ ਡਾਹ ਕੇ ਬੈਠਿਆ ਕਰਦੇ ਸੀ। ਦੋਸਤੋ, ਇਹ ਕਾਫੀ ਪੁਰਾਣਾ ਘਰ ਆ ਤੇ ਪਰਿਵਾਰ ਨੇ ਆਪਣੀ ਜਿਹੜੀ ਵਿਰਾਸਤ ਆ ਉਸ ਨੂੰ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ। ਇਹ ਸਾਹਮਣੇ ਜਿਹੜੀ ਦਿਖਾਈ ਦੇ ਰਹੀ ਇਹ ਰਸੋਈ ਆ, ਇਸ ਦੇ ਵਿੱਚ ਜਿਹੜਾ ਨਾਲ ਹੀ ਚੌਂਕਾ ਵਗੈਰਾ ਬਣਿਆ ਹੋਇਆ ਸੀ ਤੇ ਇਹ ਰਸੋਈ ਦੇ ਤੌਰ ਤੇ ਇਸ ਨੂੰ ਵਰਤਿਆ ਜਾਂਦਾ ਸੀ। ਦੋਸਤੋ, ਤੁਹਾਨੂੰ ਉੱਪਰਲੇ ਪਾਸੇ ਚੁਬਾਰਾ ਵੀ ਦਿਖਾਵਾਂਗੇ, ਜਾਲੀਆਂ ਵਗੈਰਾ ਲੱਗੀਆਂ ਹੋਈਆਂ ਨੇ, ਬੜੀ ਖੂਬਸੂਰਤ ਜਿਹੜੀ ਕਲਾਕਾਰੀ ਕੀਤੀ ਹੋਈ ਆ। ਉੱਪਰਲੇ ਪਾਸੇ ਜਿਸ ਤਰ੍ਹਾਂ ਇਹ ਸਾਰੀ ਜਾਲੀ ਹੈ, ਇਸ ਦਾ ਅੱਜ ਦੁਬਾਰਾ ਟ੍ਰੈਂਡ ਫਿਰ ਚੱਲ ਰਿਹਾ। ਇਹ ਤੁਹਾਨੂੰ ਅੰਦਰਲੇ ਪਾਸੇ ਤੋਂ ਦੋਸਤੋ ਚੁਬਾਰਾ ਦਿਖਾ ਰਹੇ ਹਾਂ। ਸਾਹਮਣੇ ਇਹ ਬਾਰੀਆਂ ਆਮ ਹੀ ਜਿਹੜੇ ਪਰਿਵਾਰਾਂ ਦੇ ਪੁਰਾਣੇ ਘਰ ਨੇ ਤੇ ਉਹਨਾਂ ਨੇ ਇਸ ਤਰ੍ਹਾਂ ਦੀਆਂ ਬਾਰੀਆਂ ਨੂੰ ਦੇਖਿਆ ਹੋਵੇਗਾ ਕਿ ਖੁੱਲ੍ਹੇ ਡੁੱਲੇ ਕਮਰੇ, ਉਹਨਾਂ ਦੇ ਵਿੱਚ ਛਬੀਲਾਂ, ਬਾਰੀਆਂ, ਇਹ ਚੀਜ਼ਾਂ ਬਣਾਈਆਂ ਜਾਂਦੀਆਂ ਸੀ ਤੇ ਅੱਗੇ ਲੱਕੜ ਦੇ ਜਿਹੜੇ ਤਖਤੇ ਲਾਏ ਜਾਂਦੇ ਸੀ। ਹੁਣ ਤਾਂ ਛਬੀਲ ਵੀ ਕਿਸੇ ਕਿਸੇ ਘਰ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ, ਨਹੀਂ ਤਾਂ ਛਬੀਲਾਂ ਵਗੈਰਾ ਗੁੰਮ ਹੀ ਹੋ ਗਈਆਂ ਤੇ ਅੱਜ ਕੱਲ੍ਹ ਲੱਕੜ ਦੇ ਜਿਹੜੇ ਕਾਬੋਰਡ ਵਗੈਰਾ ਉਹ ਬਣਨੇ ਸ਼ੁਰੂ ਹੋ ਗਏ। ਚੁਬਾਰੇ ਦੀ ਵੀ ਦੋਸਤੋ ਡਿਜ਼ਾਈਨਿੰਗ ਖੂਬਸੂਰਤੀ ਹੈ ਜਿਹੜੀ ਉਹ ਦੇਖਣ ਵਾਲੀ ਆ, ਬਹੁਤ ਵਧੀਆ ਕਾਰੀਗਰੀ ਦੇ ਨਾਲ ਇਸ ਨੂੰ ਬਣਾਇਆ ਗਿਆ। ਇਸ ਘਰ ਦੇ ਵਿੱਚ ਪਿੱਛੇ ਜੇ ਇੱਕ ਫਿਲਮ ਵੀ ਸ਼ੂਟ ਹੋ ਚੁੱਕੀ ਹੈ ਜਿਮੀ ਸ਼ੇਰਗਿੱਲ ਦੀ, ਉਹ ਹਾਲੇ ਰਿਲੀਜ਼ ਨਹੀਂ ਹੋਈ। ਤੇ ਦੋਸਤੋ, ਇਹ ਅੰਦਰਲੇ ਪਾਸੇ ਤੋਂ ਜਿਹੜਾ ਦਰਵਾਜ਼ਾ ਮੇਨ ਉਹ ਤੁਹਾਨੂੰ ਦਿਖਾ ਰਹੇ ਹਾਂ। ਦੋਸਤੋ, ਤੁਹਾਨੂੰ ਇਸ ਘਰ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੁਹਾਨੂੰ ਇਹ ਵੀਡੀਓ ਸਾਡੀ ਚੰਗੀ ਲੱਗੀ, ਅੱਗੇ ਵੱਧ ਤੋਂ ਵੱਧ ਦੋਸਤ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।